ਜਦੋਂ ਮਹਾਤਮਾ ਗਾਂਧੀ ਦੱਬੀਆਂ ਕੁਚਲੀਆਂ ਜਾਤਾਂ ਤੇ ਜਮਾਤਾਂ ਨੂੰ ਵੱਖਰੇ ਇਲੈਕਟੋਰੇਟ ਦੇ ਮਾਮਲੇ 'ਚ ਮਰਨ ਵਰਤ ਸ਼ੁਰੂ ਕਰ ਦਿੰਦੇ ਨੇ, ਤਾਂ ਮੰਗੂ ਰਾਮ ਵੀ ਉਹਨਾਂ ਦੇ ਸਾਹਮਣੇ ਭੁੱਖ ਹੜਤਾਲ ਸ਼ੁਰੂ ਕਰ ਦਿੰਦੇ ਨੇ। ਇਸ ਭੁੱਖ ਹੜਤਾਲ ਲਈ ਉਹਨਾਂ ਨੂੰ ਉਸ ਵੇਲੇ ਦੇ ਪੰਜਾਬ ਦੇ ਪ੍ਰਧਾਨ ਮੰਤਰੀ ਸਿਕੰਦਰ ਹਯਾਤ ਖਾਨ ਦਾ ਸਮਰਥਨ ਵੀ ਮਿਲਦਾ। ਬਾਬੂ ਮੰਗੂ ਰਾਮ ਕਹਿੰਦੇ ਨੇ, ਜੇ ਗਾਂਧੀ ਹਿੰਦੂਆਂ ਲਈ ਮਰਨ ਨੂੰ ਤਿਆਰ ਆ ਤਾਂ ਮੈਂ ਦਲਿਤਾਂ ਲਈ ਮਰਨ ਨੂੰ ਤਿਆਰ ਆ। ਗਾਂਧੀ ਵੱਲੋਂ ਬਾਬੂ ਮੰਗੂ ਰਾਮ ਤੇ ਜਾਤੀਵਾਦੀ ਹੋਣ ਦਾ ਇਲਜ਼ਾਮ ਲਗਾਇਆ ਜਾਂਦਾ ਹੈ। ਜਦੋਂ ਡਾਕਟਰ ਅੰਬੇਦਕਰ ਗਾਂਧੀ ਨਾਲ ਸਮਝੌਤਾ ਕਰ ਲੈਂਦੇ ਨੇ ਤੇ ਪੂਨਾ ਪੈਕਟ ਸਾਈਨ ਹੋ ਜਾਂਦਾ ਹੈ, ਤਾਂ ਮੰਗੂ ਰਾਮ ਡਾਕਟਰ ਅੰਬੇਦਕਰ ਨੂੰ ਗੁੱਸੇ 'ਚ ਕਹਿੰਦੇ ਨੇ, ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਡਾਕਟਰ ਅੰਬੇਦਕਰ ਨੇ ਬਾਬੂ ਮੰਗੂ ਰਾਮ ਨੂੰ ਕਿਹਾ ਕਿ ਉਹਨਾਂ ਨੇ ਇਹ ਸਭ ਕੁਝ ਮੋਰਲ ਪ੍ਰੈਸ਼ਰ 'ਚ ਆ ਕੇ ਕੀਤਾ, ਪਰ ਮੰਗੂ ਰਾਮ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦੇ। ਉਹ ਕਹਿੰਦੇ ਨੇ ਕਿ ਆਦਿ ਧਰਮੀਆਂ ਨੂੰ ਲੱਗਦਾ ਕਿ ਸ਼ਡਿਊਲ ਕਾਸਟਾਂ ਨੇ ਜੋ ਹਾਸਲ ਕੀਤਾ ਸੀ ਉਸ ਦਾ ਨੁਕਸਾਨ ਹੋ ਗਿਆ। ਬਾਬੂ ਮੰਗੂ ਰਾਮ ਗਾਂਧੀ ਅੰਬੇਦਕਰ ਪੂਨਾ ਪੈਕਟ ਸਾਈਨ ਹੋਣ ਤੋਂ ਬਾਅਦ ਵੀ ਆਪਣੀ ਭੁੱਖ ਹੜਤਾਲ ਜਾਰੀ ਰੱਖਦੇ ਨੇ ਤੇ ਅਠਾਈਵੇਂ ਦਿਨ ਪੰਜਾਬ 'ਚ ਅੱਠ ਸੀਟਾਂ ਰਿਜ਼ਰਵ ਹੋਣ ਮਗਰੋਂ ਉਹ ਆਪਣੀ ਭੁੱਖ ਹੜਤਾਲ ਤੋੜਦੇ ਨੇ।